ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮਾਂ ਦੇ ਦਿਲ ਦੀ ਹੂਕ, ਜਿਸ ਨੂੰ ਲਿਖਿਆ ਹੈ ਸ਼ਿਵਿੰਦਰ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਫੌੜੇ ਨਾਲ ਗੋਹਾ ਹਟਾਉਂਦਿਆਂ ਸਰਜੀਤੋ ਦੀ ਨਿਗਾਹ ਬੀਹੀ ਵੱਲ ਚਲੀ ਗਈ। ਬੀਹੀ ਵਿੱਚ ਸੰਧੂਰੀ ਪੱਗ ਬੰਨ੍ਹੀ ਅਤੇ ਲੋਈ ਦੀ ਬੁੱਕਲ ਮਾਰੀ ਜਾਂਦੇ ਬੰਦੇ ਨੂੰ ਪਿੱਛੋਂ ਤੱਕ ਕੇ ਪਤਾ ਨਹੀਂ ਉਸਦੇ ਮਨ ਵਿੱਚ ਕੀ ਆਇਆ। ਉਸਦਾ ਪਲੱਤਣ ਭਰਿਆ ਚਿਹਰਾ ਸੰਧੂਰੀ ਭਾ ਮਾਰਨ ਲੱਗ ਪਿਆ। ਠੰਡੀ ਸਵਾਹ ਵਰਗੀਆਂ ਉਸਦੀਆਂ ਬੁਝੀਆਂ ਹੋਈਆਂ ਭਾਵਹੀਣ ਅੱਖਾਂ ਵਿੱਚ ਚਮਕ ਆ ਗਈ। ਉਸੇ ਹੀ ਪਲ ਉਸਨੇ ਆਪਣੇ ਮਨ ਵਿੱਚ ਆਏ ਵਿਚਾਰ ਨੂੰ ਪਰੇ ਛੰਡਕ ਦਿੱਤਾ। ਨਹੀਂ, ਅਜਿਹਾ ਨਹੀਂ ਹੋ ਸਕਦਾ। ਅੱਧਵਾਟੇ ਛੱਡ ਕੇ ਜਾਣ ਵਾਲੇ ਵੀ ਕਦੇ ਬੌੜੇ ਨੇ? ਇੱਕ ਦਰਦ ਵਿੰਨ੍ਹੀ ਪੀੜ ਉਸਦੇ ਬੁੱਲ੍ਹਾਂ ਤੇ ਆ ਗਈ। ਉਸਦੀਆਂ ਲੱਤਾਂ ਕੰਬਣ ਲੱਗ ਪਈਆਂ। ਸਰੀਰ ਜਿਵੇਂ ਮਿੱਟੀ ਹੋ ਗਿਆ ਹੋਵੇ। ਉਸ ਵਿੱਚ ਖੜ੍ਹੇ ਰਹਿਣ ਦੀ ਸੱਤਿਆ ਨਾ ਰਹੀ। ਡਿੱਗਣ ਤੋਂ ਬਚਦਿਆਂ ਉਹ ਥੱਲੇ ਬੈਠ ਗਈ। ਪਿੱਛੇ ਸਰਕਦਿਆਂ ਥਾਂਵਲੇ ਨਾਲ ਢੋਅ ਲਾ ਲਈ। ਅੱਖਾਂ ਵਿੱਚੋਂ ਬਦੋ-ਬਦੀ ਵਹਿ ਰਹੇ ਅੱਥਰੂਆਂ ਨੂੰ ਰੋਕਣ ਦਾ ਉਸਨੇ ਕੋਈ ਯਤਨ ਨਾ ਕੀਤਾ। ਅੱਧ-ਸੁਰਤੀ ਜਿਹੀ ਵਿੱਚ ਅਤੀਤ ਦੇ ਪੰਨੇ ਉਸਦੀਆਂ ਅੱਖਾਂ ਅੱਗੇ ਘੁੰਮਣ ਲੱਗੇ। ਕਦੇ ਉਹ ਇਸ ਘਰ ਵਿੱਚ ਸ਼ਗਨਾਂ ਨਾਲ ਵਿਆਹੀ ਆਈ ਸੀ। ਉਸਦਾ ਹਮਸਫ਼ਰ ਅੰਤਾਂ ਦਾ ਮੋਹ ਕਰਨ ਵਾਲਾ ਭਲਾ ਮਨੁੱਖ ਸੀ। ਭਰਵੇਂ ਜੁੱਸੇ ਵਾਲਾ ਗੱਭਰੂ ਹਰ ਇੱਕ ਦੀ ਅੱਖ ਨੂੰ ਭਾ ਜਾਂਦਾ ਸੀ। ਉਸ ਦੇ ਮਿਹਨਤੀ, ਹਸਮੁਖ ਅਤੇ ਨਿਮਰਤਾ ਭਰੇ ਸੁਭਾਅ ਨੇ ਸਰਜੀਤੋ ਨੂੰ ਕੀਲ ਲਿਆ ਸੀ। ਸਹੁਰੇ ਜਾਂ ਕਿਸੇ ਰਿਸ਼ਤੇਦਾਰੀ ਵਿੱਚ ਜਾਣ ਸਮੇਂ ਉਹ ਸੰਧੂਰੀ ਪੱਗ ਬੰਨ੍ਹ ਕੇ, ਚਿੱਟੇ ਕੁੜਤੇ ਚਾਦਰੇ ਨਾਲ ਪੈਰੀਂ ਕੱਢਵੀਂ ਜੁੱਤੀ ਪਾਉਂਦਾ ਤੇ ਉਸ ਦੇ ਉੱਚੇ ਲੰਬੇ ਕੱਦ ਅਤੇ ਭਰਵੇਂ ਜੁੱਸੇ ਨੇ ਐਨੇ ਜੱਚਦੇ ਉਸਦਾ ਦਿਲ ਕਰਦਾ ਉਸ ਵੱਲ ਵੀ ਤੱਕਦੀ ਰਹੇ। ਤੱਕ-ਤੱਕ ਕੇ ਉਸਦੀਆਂ ਅੱਖਾਂ ਕਦੇ ਰੱਜਦੀਆਂ ਨਹੀਂ ਸਨ। ਨੇਕ ਸੁਭਾਅ ਦੀ ਸੱਸ ਉਸ ਨੂੰ ਆਪਣੀ ਮਾਂ ਹੀ ਜਾਪਦੀ। ਸਹੁਰਾ ਪੁੱਤ-ਪੁੱਤ ਕਰਦਾ ਨਾ ਥੱਕਦਾ। ਉਂਝ ਵੀ ਉਹ ਘਰ ਦੇ ਕੰਮਾਂ ਨੂੰ ਅੱਗੇ ਲਾਈ ਰੱਖਦੀ। ਅੱਕਣਾ-ਥੱਕਣਾ ਤਾਂ ਉਸਨੇ ਸਿੱਖਿਆ ਹੀ ਨਹੀਂ ਸੀ। ਪਸ਼ੂ ਡੰਗਰ ਸਾਂਭਣ ਦਾ ਕੰਮ ਵੀ ਉਸਨੇ ਆਪਣੇ ਜ਼ਿੰਮੇ ਲੈ ਲਿਆ ਸੀ। ਘਰ ਵਿੱਚ ਖੁਸ਼ੀਆਂ ਖੇੜਿਆਂ ਵਾਲਾ ਮਾਹੌਲ ਸੀ। ਸਮੇਂ-ਸਮੇਂ ਤੇ ਜਨਮੇ ਧੀ ਅਤੇ ਪੁੱਤ ਨੇ ਉਸ ਘਰ ਦੀ ਰੌਣਕ ਵਿੱਚ ਹੋਰ ਵਾਧਾ ਕਰ ਦਿੱਤਾ ਸੀ। ਮਿਹਨਤੀ ਸੁਭਾਅ, ਆਪਣੇ ਬਲਬੂਤੇ ਤੇ ਅਥਾਹ ਵਿਸ਼ਵਾਸ ਅਤੇ ਘਰ ਦੇ ਜੀਆਂ ਦੇ ਆਪਸੀ ਇਤਫ਼ਾਕ ਸਦਕਾ ਕਬੀਲਦਾਰੀ ਸੋਹਣੀ ਰੁੜ੍ਹੀ ਜਾਂਦੀ ਸੀ। ਹੱਸਦੇ-ਖੇਡਦੇ ਘਰ ਨੂੰ ਜਿਵੇਂ ਕਿਸੇ ਦੀ ਨਜ਼ਰ ਹੀ ਲੱਗ ਗਈ ਸੀ।
ਇੱਕ ਦਿਨ ਘਰੋਂ ਜ਼ਮੀਨ ਵਾਹੁਣ ਗਿਆ। ਉਸ ਦਾ ਸਾਈਂ ਹੱਸਦਾ-ਖੇਡਦਾ ਟਰੈਕਟਰ ਨੂੰ "ਚੱਲ ਮੇਰੇ ਖੇਤਾਂ ਦੇ ਸਾਥੀ, ਆਪਣਾ ਕੰਮ ਨਿਬੇੜ ਲਈਏ" ਕਹਿੰਦਾ ਤੁਰਿਆ ਸੀ। ਟਰੈਕਟਰ ਦੇ ਉਲਟ ਜਾਣ ਕਾਰਨ ਉਸ ਦੇ ਥੱਲੇ ਆ ਕੇ ਸਾਰੇ ਪਰਿਵਾਰ ਨੂੰ ਰੋਂਦਾ-ਵਿਲਕਦਾ ਛੱਡ ਕੇ ਉਹ ਅਗਲੇ ਜਹਾਨ ਤੁਰ ਗਿਆ ਸੀ। ਇਸ ਅਚਨਚੇਤੀ ਹੋਈ ਘਟਨਾ ਨੇ ਘਰ ਦੇ ਜੀਆਂ ਨੂੰ ਅਧਮੋਏ ਕਰ ਦਿੱਤਾ ਸੀ। ਪੁੱਤ ਦੇ ਤੁਰ ਜਾਣ ਨਾਲ ਮਾਂ-ਬਾਪ ਹੱਡੀਆਂ ਦੀ ਮੁੱਠ ਬਣ ਗਏ। ਬੱਚਿਆਂ ਦੀ ਮਾਂ ਦਾ ਰੋਣਾ ਉਹਨਾਂ ਤੋਂ ਝੱਲਿਆ ਨਾ ਜਾਂਦਾ। ਫਿਰ ਵੀ ਆਪਣਾ ਦੁੱਖ ਭੁਲਾ ਕੇ ਉਹ ਬੱਚਿਆਂ ਨੂੰ ਪਰਚਾਉਣ ਦੇ ਯਤਨ ਕਰਦੇ ਰਹਿੰਦੇ। ਦਾਦੇ-ਦਾਦੀ ਦੀ ਬੁੱਕਲ ਦਾ ਨਿੱਘ ਬੱਚਿਆਂ ਨੂੰ ਕੁਝ ਧਰਵਾਸ ਦਿੰਦਾ। ਅੱਥਰੂਆਂ ਦੀ ਵਗ ਰਹੀ ਗੰਗਾ-ਜਮਨਾ ਨੂੰ ਉਸ ਨੇ ਚੁੰਨੀ ਦੇ ਲੜ ਨਾਲ ਪੂੰਝ ਦਿੱਤਾ। ਉੱਠਣ ਦੀ ਕੋਸ਼ਿਸ਼ ਕੀਤੀ, ਪਰ ਸਰੀਰ ਨੇ ਸਾਥ ਨਾ ਦਿੱਤਾ। ਉਸੇ ਤਰ੍ਹਾਂ ਬੈਠੀ ਰਹੀ। ਟੁੱਟੀ ਰੀਲ ਅੱਗੇ ਚੱਲ ਪਈ। ਬੱਚਿਆਂ ਦੇ ਸਹਿਮੇ ਮੂੰਹ ਤੱਕ ਕੇ ਉਸ ਨੇ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ। ਗ਼ਮਾਂ ਦੇ ਭੰਡਾਰ ਅੰਦਰ ਨੱਪ ਕੇ ਬੱਚਿਆਂ ਨੂੰ ਜ਼ਮਾਨੇ ਦੀਆਂ ਤਲਖ਼ੀਆਂ, ਮਜਬੂਰੀਆਂ ਅਤੇ ਸੰਕਟ ਤੋਂ ਬਚਾਉਣ ਲਈ ਉਹ ਲੱਕ ਬੰਨ੍ਹ ਕੇ ਖੜ੍ਹੀ ਹੋ ਗਈ। ਬੱਚਿਆਂ ਨਾਲ ਬਜ਼ੁਰਗਾਂ ਦਾ ਹੀ ਸਹਾਰਾ ਬਣ ਗਈ। ਇਸ ਔਖ ਦੀ ਘੜੀ ਵਿੱਚ ਉਸ ਦਾ ਮਾਂ ਜਾਇਆ ਵੀਰ ਵੀ ਸਹਾਰਾ ਬਣਿਆ। ਜ਼ਮੀਨ ਉਸ ਨੇ ਕਿਸੇ ਜ਼ਿਮੀਂਦਾਰ ਨੂੰ ਅੱਧ 'ਤੇ ਦੇ ਦਿੱਤੀ। ਇੱਕ ਲਵੇਰੀ ਮੱਝ ਉਹਨਾਂ ਕੋਲ ਸੀ, ਇੱਕ ਸੱਜਰ ਸੂਈ ਮੱਝ ਵੀਰ ਛੱਡ ਗਿਆ। ਹਰੇ ਪੱਠੇ ਭਾਈਵਾਲੀ ਵਾਲੇ ਸੁੱਟ ਜਾਂਦੇ। ਸਿਰ ਸੁੱਟ ਕੇ ਬੈਠਣ ਨਾਲੋਂ ਉਸ ਨੇ ਆਪਣਾ ਕੰਮ ਅੱਗੇ ਡਾਹ ਦਿੱਤਾ। ਦਿਨ ਪਸ਼ੂ-ਡੰਗਰ ਸਾਂਭਦਿਆਂ, ਘਰ ਦਾ ਕੰਮ ਕਰਦਿਆਂ ਲੰਘ ਜਾਂਦਾ। ਥੱਕੀ-ਟੁੱਟੀ ਦੀ ਰਾਤ ਕਦੇ ਸੌਂ ਕੇ ਲੰਘ ਜਾਂਦੀ ਤੇ ਕਦੇ ਸੋਚਾਂ ਦੇ ਸਮੁੰਦਰ ਵਿੱਚ ਡੁੱਬੀ ਜਾਣ ਵਾਲੇ ਦੀਆਂ ਯਾਦਾਂ ਵਿੱਚ ਭਰਦੀ ਲੰਘਾ ਦਿੰਦੀ। ਦੁੱਧ ਵੇਚ ਕੇ ਅਤੇ ਜ਼ਮੀਨ ਵਿੱਚੋਂ ਆਉਂਦੇ ਚਾਰ ਸਿੱਲੜਾਂ ਨਾਲ ਉਸਨੇ ਬੱਚੇ ਪੜ੍ਹਾ ਲਏ। ਲੜਕੀ ਨੂੰ ਬਣਦਾ ਸਰਦਾ ਦੇ ਕੇ ਸਹੁਰੇ ਘਰ ਤੋਰ ਦਿੱਤਾ। ਛੋਟਾ ਕਾਕਾ ਅਜੇ ਹੱਥ ਨਾ ਅੜਦਾ ਵੇਖ ਕੇ ਫ਼ੌਜ ਵਿੱਚ ਭਰਤੀ ਹੋ ਗਿਆ। ਘਰ ਦਾ ਤੋਰਾ ਸੁਖਾਲਾ ਤੁਰਨ ਲੱਗ ਪਿਆ, ਪਰ ਉਸ ਦੀਆਂ ਅੱਖਾਂ ਦੀ ਨੀਂਦ ਉੱਡ ਗਈ। ਸਰਹੱਦ 'ਤੇ ਹੁੰਦੀ ਗੜਬੜ ਸੁਣ ਕੇ ਉਸ ਦਾ ਤਰਾਹ ਨਿਕਲ ਜਾਂਦਾ। ਹਰ ਸਾਲ ਨਾਲ ਪੁੱਤਰ ਦੀ ਲੰਬੀ ਉਮਰ ਦੀ ਕਾਮਨਾ ਕਰਦੀ ਰਹਿੰਦੀ ਤੇ ਨਾਲ ਕੁਝ ਸਮਾਂ ਪੁੱਤ ਨਾਲ ਗੱਲ ਨਾ ਹੁੰਦੀ ਤਾਂ ਕਿਸੇ ਅਣਹੋਣੀ ਦਾ ਡਰ ਉਸ ਦਾ ਸਾਹ ਸੂਤੀ ਰੱਖਦਾ। ਪਤਾ ਨਹੀਂ ਕਿੰਨੀ ਦੇਰ ਹੋਰ ਸੋਚਾਂ ਦੇ ਭੰਬਰ ਵਿੱਚ ਫਸੀ ਰਹਿੰਦੀ ਤੇ ਉਸ ਦੀ ਮਾਵਾਂ ਵਰਗੀ ਸੱਸ ਬਾਹੋਂ ਫੜ ਕੇ ਹਿਲਾਉਂਦੀ ਹੋਈ ਇਹ ਨਾ ਕਹਿੰਦੀ, "ਸੁੱਖੀ-ਸਾਂਦੀ ਮੇਰੀ ਧੀ, ਕਾਹਨੂੰ ਭੁੰਜੇ ਬੈਠੀ ਐਂ?
ਉੱਠ, ਕਾਕੇ ਦਾ ਫੋਨ ਆਇਆ, ਚੱਲ ਗੱਲ ਕਰ ਉਸਦੇ ਨਾਲ ਜਾ ਕੇ। ਕਾਕੇ ਦਾ ਫੋਨ ਆਇਆ ਸੁਣ ਕੇ ਉਸ ਅੰਦਰ ਉੱਠਣ ਦੀ ਹਿੰਮਤ ਆ ਗਈ। ਉਸਨੇ ਅੰਦਰ ਫੋਨ ਕੋਲ ਜਾ ਕੇ ਰਿਸੀਵਰ ਚੁੱਕਿਆ। ਅੱਗੋਂ ਕਾਕਾ ਹੱਸ-ਹੱਸ ਕੇ ਗੱਲਾਂ ਕਰਦਾ ਕਹਿ ਰਿਹਾ ਸੀ, "ਲੈ ਮਾਂ, ਜਦੋਂ ਵੀ ਮੈਂ ਫੋਨ ਕਰਦਾਂ, ਤੂੰ ਹਮੇਸ਼ਾ ਵਿਆਹ ਦੀ ਰੱਟ ਲਾਈ ਰੱਖਦੀ ਐਂ। ਤੇਰਾ ਪੁੱਤ ਜਲਦੀ ਛੁੱਟੀ ਆ ਰਿਹਾ ਹੈ। ਭਾਲ ਲੈ ਆਪਣੀ ਪਸੰਦ ਦੀ ਕੁੜੀ। ਪੁੱਤ ਨੂੰ ਵਿਆਹ ਕੇ ਆਪਣੇ ਸਾਰੇ ਲਾ ਚਾਅ ਲਾਡ ਪੂਰੇ ਕਰ ਲਈਂ। ਹਾਂ, ਹੁਣ ਨਾ ਬਹੁਤੇ ਸਰਫੇ ਕਰੀ ਜਾਵੀਂ। ਤੇਰਾ ਪੁੱਤ ਕਮਾਉਣ ਵਾਲਾ ਹੋ ਗਿਆ।" ਪੁੱਤ ਦੀ ਆਵਾਜ਼ ਤੇ ਆਉਣਾ ਸੁਣ ਕੇ ਉਸ ਦੇ ਕੁਮਲਾਏ ਚਿਹਰੇ 'ਤੇ ਮੁਸਕਰਾਹਟ ਫੈਲ ਗਈ। ਜਦੋਂ ਦਾ ਕਾਕਾ ਭਰਤੀ ਹੋਇਆ ਸੀ, ਉਸ ਦੀਆਂ ਅੱਖਾਂ ਹੋਰ ਸਹਿਮੀਆਂ ਰਹਿਣ ਲੱਗ ਪਈਆਂ ਸਨ। ਬੁੱਲ੍ਹਾਂ 'ਤੇ ਖ਼ਾਮੋਸ਼ੀ ਤਾਂ ਪਹਿਲਾਂ ਹੀ ਡੇਰੇ ਲਾਈ ਬੈਠੀ ਸੀ। ਸਰਹੱਦ 'ਤੇ ਨਿੱਤ ਹੁੰਦੀਆਂ ਮੌਤਾਂ ਬਾਰੇ ਸੋਚ-ਸੋਚ ਕੇ ਗ਼ਮ ਦੀਆਂ ਡੂੰਘੀਆਂ ਸੋਚਾਂ ਦਾ ਪਰਛਾਵਾਂ ਹੋਰ ਗਹਿਰਾ ਹੋ ਜਾਂਦਾ ਸੀ। ਅੱਜ ਵਿਆਹ ਲਈ ਸਹਿਮਤ ਹੋਣਾ ਸੁਣ ਕੇ ਤਾਂ ਉਸ ਨੂੰ ਲੱਗਾ, ਜਿਵੇਂ ਚਿੰਤਾਵਾਂ ਦੇ ਗੂੜ੍ਹੇ ਕਾਲੇ ਬੱਦਲਾਂ ਵਿੱਚੋਂ ਚਾਨਣ ਦੀ ਇੱਕ ਕਿਰਨ ਉਸ ਦਾ ਰਾਹ ਰੁਸ਼ਨਾਉਣ ਲਈ ਆ ਰਹੀ ਹੋਵੇ। ਉਹ ਭੱਜ ਕੇ ਮੰਜੇ 'ਤੇ ਹੱਡੀਆਂ ਦੀ ਮੁੱਠ ਬਣੇ ਬੈਠੇ ਆਪਣੇ ਬਾਪ ਸਹੁਰੇ ਕੋਲ ਆ ਗਈ। ਉਸ ਦਾ ਹੱਥ ਫੜ ਕੇ ਆਪਣੇ ਸਿਰ 'ਤੇ ਰੱਖਦੀ ਬੋਲੀ, "ਬਾਪੂ, ਤੇਰੇ ਅਸ਼ੀਰਵਾਦ ਸਦਕਾ ਮੇਰੀ ਜ਼ਿੰਦਗੀ ਵਿੱਚ ਦੁਬਾਰਾ ਖੁਸ਼ੀ ਆਉਣ ਦੀ ਆਹਟ ਹੋਈ ਹੈ। ਤੇਰਾ ਪੋਤਾ ਛੁੱਟੀ ਆ ਰਿਹਾ ਹੈ। ਇਸ ਵਾਰ ਆਪਾਂ ਉਸ ਦਾ ਵਿਆਹ ਕਰ ਹੀ ਦੇਣਾ ਹੈ। ਤਕੜਾ ਹੋ ਜਾ। ਤੇਰੇ ਬਿਨਾਂ ਕੌਣ ਹੈ ਉਸ ਦੇ ਸਿਰ 'ਤੇ ਅਸੀਸਾਂ ਭਰਿਆ ਹੱਥ ਰੱਖਣ ਵਾਲਾ?" ਨਵੇਂ ਸੁਪਨੇ ਸਿਰਜਦਿਆਂ, ਘਰ ਨੂੰ ਸੰਵਾਰਦਿਆਂ, ਭਾਬੀ ਨੂੰ ਚੰਗਾ ਰਿਸ਼ਤਾ ਲੱਭ ਕੇ ਰੱਖਣ ਦੀ ਹਦਾਇਤ ਕਰਦਿਆਂ ਪਤਾ ਹੀ ਨਾ ਲੱਗਾ ਕਦੋਂ ਤਿੰਨ ਹਫ਼ਤੇ ਲੰਘ ਗਏ। ਘਰ ਦੇ ਬੂਹੇ ਵੱਲ ਹੁੰਦੀ ਪੈ ਹਰ ਪੈੜ ਚਾਲ ਉਸ ਨੂੰ ਕਾਕੇ ਦੇ ਆਉਣ ਦਾ ਭੁਲੇਖਾ ਪਾਉਂਦੀ। ਉਹ ਭੱਜ ਕੇ ਬੂਹੇ ਵੱਲ ਅਹੁਲਦੀ। ਹਰ ਵਾਰ ਆਸ ਨਿਰਾਸ਼ਾ ਵਿੱਚ ਬਦਲ ਜਾਂਦੀ। ਪੂਰੇ ਮਹੀਨੇ ਬਾਅਦ ਕਾਕੇ ਦੀ ਥਾਂ ਗੋਲੀਆਂ ਨਾਲ ਵਿੰਨ੍ਹੀ ਲਾਸ਼ ਵਾਲਾ ਤਬੂਤ ਘਰ ਵਿੱਚ ਪੁੱਜਿਆ, ਜਿਸ ਨੇ ਘਰ ਦੇ ਜੀਆਂ ਨੂੰ ਜਿਉਂਦੀਆਂ ਲਾਸ਼ਾਂ ਵਿੱਚ ਬਦਲ ਦਿੱਤਾ। ਉਸ ਨੂੰ ਕੋਈ ਸੁਰਤ ਨਾ ਰਹੀ। ਘਰ ਵਿੱਚ ਅਫ਼ਸੋਸ ਕਰਨ ਵਾਲਿਆਂ ਦਾ ਤਾਂਤਾ ਲੱਗਾ ਰਿਹਾ। ਕਾਕੇ ਦੇ ਫੁੱਲ ਚੁੱਕ ਕੇ ਪਾਠ ਰਖਾਇਆ ਗਿਆ। ਉਸ ਨੂੰ ਸਾਰੇ ਪਾਠ ਸੁਣਨ ਅਤੇ ਧਰਵਾਸ ਰੱਖਣ ਲਈ ਕਹਿੰਦੇ ਰਹੇ। ਉਸ ਨੂੰ ਨਾ ਪਾਠ ਕੋਈ ਧਰਵਾਸ ਦਿੰਦਾ ਸੀ ਤੇ ਨਾ ਹੀ ਧੀ ਵੱਲੋਂ ਦਿੱਤੇ ਦਿਲਾਸੇ। ਅੱਜ ਭੋਗ ਪੈਣਾ ਸੀ। ਦੂਰ ਨੇੜੇ ਦੇ ਰਿਸ਼ਤੇਦਾਰ ਅਤੇ ਪਿੰਡ ਵਾਲਿਆਂ ਨਾਲ ਘਰ ਦਾ ਵਿਹੜਾ ਭਰਿਆ ਪਿਆ ਸੀ। ਆਪਣਾ ਫਰਜ਼ ਨਿਭਾਉਣ ਆਏ ਸਰਕਾਰੀ ਅਤੇ ਗੈਰ ਸਰਕਾਰੀ ਨੁਮਾਇੰਦੇ ਕਾਕੇ ਦੀ ਬਹਾਦਰੀ ਦੀਆਂ ਦੇਸ ਖਾਤਰ ਸ਼ਹਾਦਤ ਦੇਣ ਵਾਲੀਆਂ ਗੱਲਾਂ ਕਰ ਰਹੇ ਸਨ। ਆਖਰ ਵਿੱਚ ਬੋਲਣ ਵਾਲਾ ਨੇਤਾ ਗਲਾ ਪਾੜ-ਪਾੜ ਕੇ ਕਹਿ ਰਿਹਾ ਸੀ, "ਅਸੀਂ ਇਸ ਘਰ ਦੇ ਬੇਟੇ ਦੀ ਕੁਰਬਾਨੀ ਨੂੰ ਅਜਾਈਂ ਨਹੀਂ ਜਾਣ ਦੇਵਾਂਗੇ।
ਇਸ ਦੀ ਕੀਮਤ ਦੁਸ਼ਮਣ ਦੀ ਫੌਜ ਨੂੰ ਤਾਰਨੀ ਪਵੇਗੀ। ਅਸੀਂ ਇੱਕ ਸ਼ਹੀਦ ਦੀ ਥਾਂ ਦੁਸ਼ਮਣ ਦੇ ਕਈ ਕਈ ਫੌਜੀ ਮਾਰ ਕੇ ਬਦਲਾ ਲਵਾਂਗੇ। ਜਿਉਂ ਹੀ ਉਸ ਦੇ ਕੰਨਾਂ ਵਿੱਚ ਇਹ ਸ਼ਬਦ ਪਏ, ਉਸ ਦੇ ਮੁਰਦਾ ਹੋਏ ਸਰੀਰ ਵਿੱਚ ਚੇਤਨਾ ਆ ਗਈ। ਉਸ ਦੇ ਕੰਨਾਂ ਵਿੱਚ ਸਰਹੱਦ ਤੋਂ ਪਾਰ ਬੈਠੀਆਂ ਮਾਵਾਂ ਦੇ ਕੀਰਨੇ ਗੂੰਜਣ ਲੱਗ ਪਏ। ਉਹਨਾਂ ਦੇ ਵਿਹੜਿਆਂ ਵਿੱਚ ਵਿਛੇ ਸੱਥਰ ਅਤੇ ਆਪਣੇ ਵਿਹੜੇ ਵਿੱਚ ਵਿਛੇ ਸੱਥਰ ਵਿੱਚ ਇੱਕ ਮਾਂ ਦੇ ਦਿਲ ਦੀ ਦਿਲ ਨੂੰ ਫਰਕ ਨਾ ਲੱਗਿਆ। ਇੱਕ ਟੀਸ, ਇੱਕ ਪੀੜ ਉਸ ਦੇ ਧੁਰੋਂ ਅੰਦਰੋਂ ਨਿਕਲੀ। ਉਹ ਉੱਠੀ ਅਤੇ ਨੇਤਾ ਕੋਲ ਜਾ ਕੇ ਬੋਲਣ ਲੱਗ ਪਈ, "ਮੈਨੂੰ ਬਦਲਾ ਨਹੀਂ, ਸ਼ਾਂਤੀ ਚਾਹੀਦੀ ਹੈ। ਬੰਦ ਕਰੋ ਮਾਵਾਂ ਕੋਲੋਂ ਉਹਨਾਂ ਦੇ ਕਾਲਜੇ ਦੇ ਟੁਕੜਿਆਂ ਨੂੰ ਖੋਹਣਾ।" ਸਰਜੀਤੋ ਦੇ ਮੂੰਹੋਂ ਨਿਕਲੇ ਇਹ ਸ਼ਬਦ ਕੋਰੇ ਸ਼ਬਦ ਹੀ ਨਹੀਂ ਸਨ। ਇਹ ਤਾਂ ਉਸ ਦੇ ਦਿਲ ਦੀ ਹੂਕ ਸੀ, ਜਿਹੜੀ ਉਸ ਦੀ ਆਤਮਾ ਦੀ ਗਹਿਰਾਈ ਵਿੱਚੋਂ ਨਿਕਲੀ ਸੀ। ਇਹ ਕਹਾਣੀ ਸਵਿੰਦਰ ਕੌਰ ਦੀ ਰਚਨਾ ਤੁਹਾਨੂੰ ਬਹੁਤ ਵਧੀਆ ਲੱਗੀ ਹੋਣਗੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।